ਮੰਗਾਂ ਸੀਗੀਆਂ, ਉਹਦੇ ਵਿੱਚ ਜਿਹੜੀ ਸਾਡੀ ਡਿਮਾਂਡ ਸੀਗੀ ਵੀ ਨਾਲ ਹਾਊਸ ਵੀ ਸਾਈਨ ਕਰੂਗਾ, ਪਰ ਹਾਊਸ ਦੀ ਮਜਬੂਰੀ, ਉਹਨਾਂ ਨੇ ਸਾਈਨ ਨਹੀਂ ਕੀਤੇ। ਪਰ ਇੱਥੇ ਸੁਪਰਡੈਂਟ ਸਾਹਿਬ, ਅਕਾਊਂਟੈਂਟ ਸਾਹਿਬ ਦੇ, ਐਸਡੀਐਮ ਸਾਹਿਬ ਦੇ ਤੇ ਕਮਿਸ਼ਨਰ ਸਾਹਿਬ ਨੇ ਆਪਣੇ ਸਾਈਨ ਕਰਕੇ ਸਾਨੂੰ ਦਿੱਤੇ ਆ। ਉਹਨਾਂ ਦੀ ਆਪਣੀ ਕੋਈ ਮਜਬੂਰੀ ਜਿਹੜੇ ਉਹਨਾਂ ਨੇ, ਪਰ ਡੀਸੀ ਸਾਹਿਬ ਸਾਹਮਣੇ ਵੀ ਮੰਨੇ ਸੀਗੇ, ਸਵੇਰੇ ਮੀਟਿੰਗ 'ਚ ਵੀ ਮੰਨੇ ਸੀ। ਹੁਣ ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ, ਉਹਨਾਂ ਨੇ ਕੋਈ ਸਾਈਨ ਨਹੀਂ ਕੀਤੇ ਆ। ਇਹ ਜਿੰਨੇ ਸਾਈਨ ਹੋਏ ਆ, ਅਫਸਰਾਂ ਦੇ ਹੋਏ ਆ। ਮੈਡਮ ਨੇ ਜ਼ਿੰਮੇਵਾਰੀ ਚੱਕੀ ਆ ਕਿ ਪਹਿਲ ਦੇ ਆਧਾਰ ਤੇ ਇਹ ਜਿੰਨੇ ਵੀ ਕੰਮ ਹੋਊਗੇ, ਜਿਵੇਂ ਕਿ ਸਾਡੀ ਸਭ ਤੋਂ ਪਹਿਲੀ ਜਿਹੜੀ ਡਿਮਾਂਡ ਸੀ ਭਰਤੀ ਦੀ, ਡੀਸੀ ਰੇਟ ਤੇ 175 ਬੰਦਿਆਂ ਦੀ ਜਿਹੜੀ ਭਰਤੀ ਆ, ਉਹ ਬਾਕੀ ਮੈਡਮ ਜੀ ਵੀ ਐਲਾਨ ਕਰੂਗੇ। 10 ਦਿਨ ਦੇ ਅੰਦਰ ਅੰਦਰ ਅਖਬਾਰਾਂ 'ਚ ਆ ਜਾਊਗਾ ਤੇ 3-4 ਮਹੀਨਿਆਂ ਦੇ ਅੰਦਰ ਸਾਰੀ ਭਰਤੀ ਦਾ ਪ੍ਰੋਸੈਸ ਜਿਹੜਾ ਚੱਲ ਕੇ ਕਪੂਰਥਲੇ ਸ਼ਹਿਰ ਨੂੰ 175 ਬੰਦਿਆਂ ਦੀ ਮਨਜ਼ੂਰੀ ਮਿਲੀ ਪਈ ਆ ਤੇ ਉਹਦੀ ਭਰਤੀ ਹੋ ਜਾਊਗੀ। ਦੂਜੀ ਜਿਹੜੀ ਸੀਗੀ ਡਿਮਾਂਡ, ਕਾਫੀ ਲੰਬੇ ਸਮੇਂ ਤੋਂ ਦਫ਼ਤਰ ਵਿੱਚ ਜਿੰਨੇ ਵੀ ਮੇਰੇ ਵੀਰ ਕੰਮ ਕਰਦੇ ਆ, ਚਾਹੇ ਉਹ ਕਲਰਕ ਸੀਗੇ, ਕੰਪਿਊਟਰ ਆਪਰੇਟਰ ਆ, ਬੇਲਦਾਰ ਆ, ਪੰਪਾਂ ਤੇ ਲੱਗੇ ਆ, ਜਿੰਨੇ ਵੀ ਕੈਟਾਗਰੀਆਂ ਦੇ ਆ, ਉਹਨਾਂ ਦਾ ਇੱਕ ਮਤੇ ਦੀ ਡਿਮਾਂਡ ਸੀ ਤੇ ਉਹ ਵੀ ਮਤਾ ਜਿਹੜੀ ਆਉਣ ਵਾਲੀ ਹਾਊਸ ਦੀ ਮੀਟਿੰਗ ਦੇ ਵਿੱਚ ਉਹ ਪੈ ਜਾਊਗਾ ਜੀ, ਉਹਦੇ ਉੱਤੇ ਵੀ ਯੈਸ ਹੋ ਗਈ। ਤੀਸਰੀ ਜਿਹੜੀ ਸੀਗੀ ਸਾਡੀ ਡਿਮਾਂਡ, ਡੰਪਿੰਗ ਦੀ ਸੀਗੀ, ਤਾਂ ਡੰਪਿੰਗ ਦਾ ਵੀ ਪ੍ਰਸ਼ਾਸਨ ਨੇ ਪ੍ਰਬੰਧ ਕੀਤਾ ਆ। ਫਿਲਹਾਲ ਹਾਲ ਦੀ ਘੜੀ ਕਾਂਗੜੀ ਦੇ ਕੋਲ ਜਿਹੜਾ ਕੂੜਾ ਸੁੱਟਿਆ ਜਾਊਗਾ। ਉਸ ਤੋਂ ਬਾਅਦ ਜਿਹੜਾ ਡੀਸੀ ਸਾਹਿਬ ਵੱਲੋਂ ਵੀ ਸਾਰੀ ਫਾਈਲ ਤਿਆਰ ਆ, ਉਹ ਵੀ ਹਾਊਸ ਦੇ ਵਿੱਚ ਪਾ ਕੇ ਤੇ ਆਪਣੀ ਜਗ੍ਹਾ ਲੈ ਲਿੱਤੀ ਜਾਊ। ਚੌਥੀ ਡਿਮਾਂਡ ਸੀ ਲਟੈਰੀ ਡਿਊਜ਼ ਦੀ, ਉਹ ਸਮੇਂ-ਸਮੇਂ ਸਿਰ ਅਕਾਊਂਟ ਬ੍ਰਾਂਚ ਵੱਲੋਂ ਦਿੱਤੇ ਜਾਂਦੇ ਆ। ਜਿੰਨਿਆਂ ਦੇ ਵੀ ਪੈਂਡਿੰਗ ਆ, ਉਹ ਵੀ ਬਹੁਤ ਜਲਦੀ ਮਿਲ ਜੂ। ਪੰਜਵੀਂ ਜਿਹੜੀ ਛੁੱਟੀ ਵਾਲੇ ਦਿਨ ਕੰਮ ਨਹੀਂ ਕਰਨਾ, ਉਹਦੇ ਉੱਤੇ ਵੀ ਪ੍ਰਸ਼ਾਸਨ ਨੇ ਸਹਿਮਤੀ ਜਤਾਤੀ ਆ।
ਨਗਰ ਨਿਗਮ ਦੇ ਹਾਊਸ ਦੀ ਜਿਹੜੀ ਮੀਟਿੰਗ ਆ, ਸਮੇਂ ਸਿਰ ਨਹੀਂ ਹੁੰਦੀ, ਉਹਦੇ ਉੱਤੇ ਵੀ ਸਹਿਮਤੀ ਜਤਾਈ ਆ ਵੀ ਟਾਈਮ ਸਿਰ ਹੋ ਜੂਗੀ। ਤੇ ਬਾਕੀ ਜਿਹੜੇ ਤਰਸ ਦੇ ਆਧਾਰ ਤੇ ਸੱਤਵੀਂ ਡਿਮਾਂਡ, ਉਹ ਵੀ ਬਹੁਤ ਜਲਦੀ ਉਹਦਾ ਮੀਟਿੰਗ ਦੇ ਵਿੱਚ ਪੈ ਕੇ ਜਿੰਨੇ ਵੀ ਪੈਂਡਿੰਗ ਕੇਸ ਆ, ਹੋ ਜੂਗੇ। ਇਸੇ ਤਰ੍ਹਾਂ ਸਫਾਈ ਸੇਵਕ, ਬੇਲਦਾਰ, ਸੀਵਰਮੈਨ ਜਾਂ ਹੋਰ ਵੀ ਕੈਟਾਗਰੀ ਦੀਆਂ ਜਿੰਨੀਆਂ ਪ੍ਰਮੋਸ਼ਨ ਕੇਸ ਸੀਗੇ, ਉਹ ਵੀ ਇਸ ਹਾਊਸ ਦੀ ਮੀਟਿੰਗ ਵਿੱਚ ਪੈ ਜੂਗੇ। ਤੇ ਜਿਹੜੇ ਉੱਦਾਂ ਕੋਈ ਰਹਿੰਦੇ ਆ, ਉਹ ਕਮਿਸ਼ਨਰ ਸਾਹਿਬ ਸਾਈਨ ਕਰਕੇ ਚੰਡੀਗੜ੍ਹ ਭੇਜ ਦੇਣਗੇ। ਇਸੇ ਤਰ੍ਹਾਂ ਦਰਜਾ 4 ਦੀ ਜਿਹੜੀ ਸੀਨੀਅਰਟੀ ਲਿਸਟ ਸੀ, ਉਹ ਵੀ ਤਿਆਰ ਹੋ ਗਈ ਆ, ਉਹ ਵੀ ਹਾਊਸ ਦੇ ਵਿੱਚ ਫਾਈਨਲ ਮਿਲ ਜੂਗੀ। ਦਰਜਾ 4 ਕਰਮਚਾਰੀਆਂ ਦਾ ਸਾਬਣ ਤੇਲ ਜਿਹੜਾ, ਉਹ 15 ਦਿਨਾਂ ਦੇ ਅੰਦਰ ਅੰਦਰ ਅਕਾਊਂਟ ਬ੍ਰਾਂਚ ਵੱਲੋਂ ਦੇ ਦਿੱਤਾ ਜਾਊਗਾ। ਇਸੇ ਤਰ੍ਹਾਂ ਜਿਹੜੀ ਸਾਡੀ ਅਹਿਮ ਮੰਗ ਸੀਗੀ ਵੀ ਅਸੀਂ ਗਿੱਲਾ ਸੁੱਕਾ ਨਹੀਂ ਕਰਨਾ, ਉਹ ਵੀ ਕਮਿਸ਼ਨਰ ਸਾਹਿਬ ਨੇ ਮੰਨ ਲਈ ਆ ਵੀ ਉਹ ਆਪਣੇ ਬੇਸ ਤੇ ਬੰਦੇ ਰੱਖ ਕੇ ਤੇ ਉਹ ਆਪ ਹੀ ਕਰਾ ਲਿਆ ਕਰੂਗੇ, ਤੁਹਾਨੂੰ ਕਰਨ ਦੀ ਲੋੜ ਨਹੀਂ। ਹੁਣ ਮੈਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਉਹ ਵੀ ਦੋ ਲਫ਼ਜ਼ ਸਾਡਾ ਮਾਰਗਦਰਸ਼ਨ ਕਰਨ।
ਪ੍ਰਧਾਨ ਜੀ ਨੇ ਤੁਹਾਨੂੰ ਸਾਰੀਆਂ ਜਿੰਨੀਆਂ ਵੀ ਯੂਨੀਅਨ ਦੀਆਂ ਮੰਗਾਂ ਸੀ, ਉਸ ਬਾਰੇ ਵਿਸਤਾਰ 'ਚ ਸਾਰਿਆਂ ਦੇ ਨਾਲ ਗੱਲ ਕਰ ਲਈ ਹੈ ਔਰ ਮੈਂ ਸਿਰਫ ਇਹੀ ਆਸ਼ਵਾਸਨ ਦਵਾ ਸਕਦੀ ਹਾਂ ਕਿ ਜਿੰਨੀਆਂ ਵੀ ਅਸੀਂ ਲਿਖ ਕੇ ਦਿੱਤੀਆਂ ਹੋਈਆਂ ਆ, ਸਾਰਿਆਂ ਤੇ ਕੰਮ ਅਸੀਂ ਸ਼ੁਰੂ ਕਰ ਦਿੱਤਾ ਹੋਇਆ ਆਲਰੇਡੀ ਤੇ ਬਹੁਤ ਹੀ ਜਲਦੀ ਹਾਊਸ ਦੀ ਮੀਟਿੰਗ ਹੋ ਕੇ ਉਹਦੇ ਵਿੱਚ ਜਿਹੜੀਆਂ ਤੁਹਾਡੀਆਂ ਦੋ ਤਿੰਨ ਜਿਹੜੀਆਂ ਮੰਗਾਂ ਉਹਦੇ 'ਚ ਹੋ ਜਾਣਗੀਆਂ। ਔਰ ਜਿਹੜੀ ਰਿਕਰੂਟਮੈਂਟ ਦੀ ਗੱਲ ਹੈ, ਉਹ ਅਸੀਂ ਕੋਸ਼ਿਸ਼ ਕਰਾਂਗੇ ਵੀ ਹਫਤੇ ਦੇ ਵਿੱਚ ਵਿੱਚ ਅਸੀਂ ਅਖਬਾਰ 'ਚ ਐਡਵਰਟਾਈਜ਼ਮੈਂਟ ਦੇ ਦਈਏ। ਅਖਬਾਰ 'ਚ ਐਡਵਰਟਾਈਜ਼ਮੈਂਟ ਹੋ ਜਾਊਗੀ ਤਾਂ ਜਿੰਨੇ ਵੀ ਚਾਹਵਾਨ ਐਪਲੀਕੈਂਟਸ ਹੋਣਗੇ, ਉਹ ਕਿਰਪਾ ਕਰਕੇ ਉਹਦੇ ਵਿੱਚ ਐਪਲੀਕੇਸ਼ਨ ਪਵਾ ਦਿਓ ਤਾਂ ਕਿ ਉਹਨੂੰ ਅਸੀਂ ਪ੍ਰੋਸੈਸਿੰਗ ਵਿੱਚ ਲੈ ਆਈਏ। ਤੇ ਨਾਲ ਦੀ ਨਾਲ ਹੀ ਫਿਰ ਇਹ ਪ੍ਰੋਸੈਸ ਜਦੋਂ ਚੱਲ ਪਿਆ ਤੇ ਜਲਦੀ ਤੋਂ ਜਲਦੀ ਭਰਤੀ ਜਿਹੜੀ ਹੈਗੀ ਆ, ਉਹ ਹੋ ਜਾਊਗੀ। 4 ਮਹੀਨੇ ਦਾ ਆਸ਼ਵਾਸਨ ਅਸੀਂ ਦਿੱਤਾ ਹੈ, 4 ਮਹੀਨਿਆਂ ਦੇ ਵਿੱਚ ਕੋਸ਼ਿਸ਼ ਹੋਊਗੀ ਕਿ ਹੋ ਜਾਵੇ ਤੁਹਾਡੀ। ਇਹਨਾਂ ਸ਼ਬਦਾਂ ਦੇ ਨਾਲ ਆਪ ਸਭ ਦਾ ਬਹੁਤ ਬਹੁਤ ਸਹਿਯੋਗ ਦੇਣ ਲਈ ਧੰਨਵਾਦ। ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ। Thank you.